ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ Mann ਜੀ ਨੇ ਅਨਾਉਂਸ ਕੀਤਾ ਸੀਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆਗਾ, ਜਿਹਦੇ ਅੰਦਰ ਅਸੀਂ ਜਿਹੜੇ ਹੜ੍ਹ ਆਏ ਨੇਗੇ ਉਹਨਾਂ ਨੂੰ ਲੈ ਕੇ ਕਾਫੀ ਸਾਰੇ ਐਕਟ ਨੇਗੇ, ਉਹਨਾਂ ਦੇ ਵਿੱਚ ਸੋਧਾਂ ਕਰਨੀਆਂ ਨੇਗੀਆਂ, ਕਾਫੀ ਸਾਰੀਆਂ ਪੇਚੀਦਗੀਆਂ ਨੇਗੀਆਂ, ਕਾਫੀ ਉਹਨਾਂ ਦੇ ਅੰਦਰ ਸਖਤ ਜਿਹੜੀਆਂ ਪਾਬੰਦੀਆਂ ਲਾਈਆਂ ਹੋਈਆਂ ਨੇ, ਜਿਹਦੇ ਕਰਕੇ ਰਾਹਤ ਜਿਹੜੀ ਆ ਪਹੁੰਚਣ ਦੇ ਵਿੱਚ ਮੁਸ਼ਕਲ ਆ ਰਹੀ ਹੈਗੀ। ਸੋ ਅਸੀਂ ਉਹਨਾਂ ਨੂੰ ਸੁਖਾਲਾ ਕਰਾਂਗੇ ਤਾਂ ਕਿ ਰਾਹਤ ਪੈਕੇਜ ਜਿਹੜਾ ਉਹ ਜਲਦੀ ਤੋਂ ਜਲਦੀ ਜਿਹੜਾ ਉਹ ਹਰ ਇੱਕ ਜਿਹੜਾ ਹੜ੍ਹ ਪੀੜਤ ਤੱਕ ਪਹੁੰਚ ਸਕੇ।
ਕੇਂਦਰ ਨੇ ਗੰਭੀਰ ਆਪਦਾ ਘੋਸ਼ਿਤ ਕੀਤਾ ਸੁਣਨਾ ਚਾਹੇ, ਕੀ ਕਹੋਗੇ ਇਹਦੇ ਬਾਰੇ ਫੰਡ ਦੀ?
ਦੇਖੋ, ਹਜੇ ਤੱਕ ਤੁਸੀਂ ਇਹ ਗੱਲ ਕਹਿ ਰਹੇ ਹੋਗੇ, ਹਜੇ ਜਦੋਂ ਆਰਡਰ ਆਉਣਗੇ, ਜਦੋਂ ਆਰਡਰ ਆਉਣਗੇ ਜੀ, ਆਰਡਰ ਆਉਣ ਤੋਂ ਬਾਅਦ ਬਿਲਕੁਲ ਇਹਦੇ ਤੇ ਕਮੈਂਟ ਕਰਾਂਗੇ।
ਚਾਈਨਾ ਸੇ ਪ੍ਰਾਈਵੇਟ ਚੱਲ ਰਹੀ ਐਮਐਚ 1 ਦੇ ਬਾਰੇ ਯੂਨੀਵਰਸਿਟੀ ਦੀ ਗੱਲ।
ਸਰ, ਜਿਸ ਤਰੀਕੇ ਦੇ ਨਾਲ 5 ਏਕੜ ਤੱਕ ਦੀ ਪਾਬੰਦੀ ਹੈ, ਇੱਕ ਮੁਆਵਜ਼ੇ ਦੀ 6800 ਤੱਕ ਦੀ ਪਾਬੰਦੀ ਹੈ, ਉਹਨਾਂ ਪਾਬੰਦੀਆਂ ਨੂੰ ਪੰਜਾਬ ਸਰਕਾਰ ਦੂਰ ਕਰੇਗੀ?
ਦੇਖੋ, ਹਜੇ ਸਾਡੀ ਕਾਨੂੰਨੀ ਟੀਮਾਂ, ਜਿਹੜੀਆਂ ਕਾਨੂੰਨੀ ਮਾਹਰ ਦੀਆਂ ਟੀਮਾਂ ਨੇ, ਉਹ ਲੱਗੀਆਂ ਹੋਈਆਂ ਨੇਗੀਆਂ। ਬਿਲਕੁਲ 26 ਤੋਂ ਪਹਿਲਾਂ ਪਹਿਲਾਂ ਖਰੜਾ ਤਿਆਰ ਕਰਕੇ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕਰਾਂਗੇ। ਉੱਥੇ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ Mann, ਮਾਨਯੋਗ ਮੁੱਖ ਮੰਤਰੀ ਸਾਹਿਬ ਫੈਸਲਾ ਲੈਣਗੇ ਕਿ ਕਿਹੜੇ ਕਿਹੜੀਆਂ ਕਾਨੂੰਨੀ ਜਿਹੜੀਆਂ ਅੜਚਨਾਂ ਨੇ ਉਹਨਾਂ ਨੂੰ ਸੋਧਣਾਗਾ, ਕਿਉਂਕਿ ਬਹੁਤ ਸਾਰੀਆਂ ਕਾਨੂੰਨੀ ਅੜਚਨਾਂ ਨੇਗੀਆਂ। ਕਿਉਂਕਿ ਜੇ ਆਪਾਂ ਗੱਲ ਕਰੀਏ ਜਿਹੜਾ ਸਟੇਟ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ, ਨੈਸ਼ਨਲ ਡਿਸਾਸਟਰ ਮੈਨੇਜਮੈਂਟ ਐਕਟ ਆ ਉਹਦੀ ਗੱਲ ਕਰੀਏ, ਤਾਂ ਹੋਰ ਬਹੁਤ ਸਾਰੇ ਐਕਟ ਨੇ। ਜੇ ਮਾਈਨਿੰਗ ਦੀ ਗੱਲ ਕਰੀਏ, ਕਿਉਂਕਿ ਹੁਣ ਮਾਈਨਿੰਗ ਜਿਹੜੀ ਆ ਡੀਸਿਲਟਿੰਗ ਕਰਨੀ ਆ, ਤਾਂ ਉਹਨਾਂ ਦੇ ਅੰਦਰ ਕਾਫੀ ਸਾਰੀਆਂ ਸੋਧਾਂ ਕਰਨ ਦੀ ਜ਼ਰੂਰਤ ਆ, ਨਹੀਂ ਕਿਤੇ ਨਾ ਕਿਤੇ ਜਿਹੜੇ ਲੋਕ ਖੱਜਲ ਖੁਆਰ ਹੋਣਗੇ। ਸੋ ਲੋਕਾਂ ਨੂੰ ਰਾਹਤ ਕਿਵੇਂ ਦੇਣੀ ਆ? ਸੋ ਸਰਦਾਰ ਭਗਵੰਤ ਸਿੰਘ Mann ਜੀ ਦਾ, ਆਮ ਆਦਮੀ ਪਾਰਟੀ ਦਾ ਇੱਕੋ ਇੱਕ ਟੀਚਾ ਗਾ ਕਿ ਲੋਕਾਂ ਨੂੰ ਰਾਹਤ ਦੇਣ ਦੇ ਲਈ ਅਸੀਂ ਆਪਦੇ ਐਕਟ ਦੇ ਜਿਹੜੇ ਉਹਨਾਂ 'ਚ ਸੋਧ ਕਰਾਂਗੇ ਤਾਂ ਕਿ ਲੋਕਾਂ ਤੱਕ ਰਾਹਤ ਜਿਹੜੀ ਆ ਉਹ ਜਲਦੀ।
ਔਰ ਇਸ ਪਿੰਡ ਦੇ ਵਿੱਚ ਵੀ 8-8 ਫੁੱਟ ਪਾਣੀ ਸੀਗਾ, ਘਰਾਂ ਦੇ ਵਿੱਚ 6-6 7-7 ਫੁੱਟ ਪਾਣੀ ਜਿਹੜਾ ਚਲਾ ਗਿਆ। ਔਰ ਇਸ ਪਿੰਡ ਦੇ ਲਗਭਗ 100 ਘਰ ਸੀਗਾ, ਜਿਨ੍ਹਾਂ ਚੋਂ 75-80 ਘਰ ਜਿਹੜੇ ਉਹ ਬਹਿ ਗਏ, ਜਾਣਿਆ ਢੱਠਣ, ਕੁਝ ਢੱਠ ਗਏ ਆ, ਕੁਝ ਢੱਠਣ ਲਈ ਤਿਆਰ ਨੇ, ਡਿੱਗਣ ਵਾਲੇ ਆ, ਲੋਕ ਵਿਚਾਰੇ ਬਾਹਰ ਸੌਂਦੇ ਆ। ਸੋ ਮੈਂ ਉਹ ਮੌਕਾ ਦੇਖਣ ਆਇਆ ਸੀਗਾ। ਵੈਸੇ ਅਸੀਂ ਆਪਣੀਆਂ ਟੀਮਾਂ ਭੇਜ ਕੇ ਸਰਕਾਰੀ ਇਹ ਘਰ ਲਿਖਾਏ ਵੀ ਆ। ਸਰਦਾਰ ਭਗਵੰਤ ਸਿੰਘ Mann ਦੀ ਸਰਕਾਰ ਜਿਹੜੀ ਆ ਘਰਾਂ ਦੇ ਉੱਤੇ ਵੀ ਜਿਹੜਾ ਮੁਆਵਜ਼ਾ ਦੇ ਰਹੀ, ਉਹ ਇਕੱਲੇ ਫਸਲਾਂ ਤੇ ਨਹੀਂ, ਘਰਾਂ ਦੇ ਉੱਤੇ ਮੁਆਵਜ਼ਾ ਦੇ ਰਹੀ ਆ। ਔਰ ਜਿਹੜਾ ਡੰਗਰ ਵੱਛਾ ਸਾਡਾ ਕਿਤੇ ਕੋਈ ਗੁੰਮ ਹੋ ਗਿਆ, ਰੁੜ ਗਿਆ, ਉੱਤੇ ਮੁਆਵਜ਼ਾ ਦੇ ਰਹੀ ਹੈ। ਸੋ ਮੈਂ ਇਹ ਦੇਖਿਆ ਪੂਰਾ ਪਿੰਡ ਬਹੁਤ ਬੁਰੀ ਹਾਲਤ ਹੈ ਸਾਰੇ ਪਿੰਡ ਦੀ। ਪਹਿਲਾਂ ਇਹੀ, ਪਰ ਉਦੋਂ ਪਾਣੀ ਬਹੁਤ ਜ਼ਿਆਦਾ ਸੀਗਾ, ਬੇੜੀਆਂ ਤੇ ਦੇਖ ਕੇ ਗਏ, ਪਰ ਅੱਜ ਸਾਰਾ ਵਿੱਚ ਦੇਖ ਕੇ ਮਨ ਨੂੰ ਦੁੱਖ ਹੋਇਆ ਕਿ ਗਰੀਬ ਲੋਕਾਂ ਦੇ ਘਰ ਜਿਹੜੇ ਆ ਹੜ੍ਹ ਨੇ ਕਿੱਦਾਂ ਬਰਬਾਦ ਕਰਤੇ ਆ। ਪਰ ਸਾਡੀ ਸਰਕਾਰ ਦਾ ਇਹਨਾਂ ਦਾ ਵਾਅਦਾ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ ਔਰ ਇਸ ਪਿੰਡ ਨੂੰ ਵੀ ਦੁਬਾਰਾ ਬਿਲਡ ਕਰਾਂਗੇ ਵਧੀਆ ਢੰਗ ਦੇ ਨਾਲ, ਇਹਨਾਂ ਦੀ ਮਦਦ ਕਰਕੇ ਦੁਬਾਰਾ ਇਹਨਾਂ ਨੂੰ ਪੈਰਾਂ ਸਿਰ ਤੇ ਕਰਾਂਗੇ।
ਆਪਾਂ ਜਿਹੜੇ ਬੰਦੇ ਆ, ਜਿਹੜੇ ਪਿੰਡ ਜਿਹੜੇ ਵਰਸਟ ਅਫੈਕਟਡ ਆ, ਕਿਸੇ ਦਾ ਫਸਲ ਤਾਂ ਸਾਰਿਆਂ ਦੀ ਗਈ, ਕਿਸੇ ਦਾ ਖੇਤ ਵੀ ਚਲਾ ਗਿਆ।
ਕਿਸੇ ਬੰਦੇ ਦੇ ਪਿੰਡ 'ਚ ਪਾਣੀ ਵੜ ਗਿਆ, ਉਹਦਾ ਘਰ ਡੈਮੇਜ ਹੋ ਗਿਆ ਜਾਂ ਗਿਰ ਗਿਆ, ਔਰ ਕਈਆਂ ਦੇ ਤਾਂ ਵਿਚਾਰਿਆਂ ਦੇ ਅਨਫੋਰਚੂਨੇਟਲੀ ਜਿਹੜੇ ਹੈਗੇ ਆ ਉਹ 55 ਦੇ ਕਰੀਬ, 60 ਦੇ ਕਰੀਬ ਮੇਲ ਮੈਂਬਰ ਜਿਹੜੇ ਅਰਨਿੰਗ ਮੈਂਬਰ ਹੈ ਉਹ ਵੀ ਗਏ, ਔਰ ਕੋਈ ਵਿਧਵਾ ਔਰਤ ਹੈ, ਕੋਈ ਬਜ਼ੁਰਗ ਹੈ। ਸੋ ਪ੍ਰਾਇਰਟੀ ਦੇ ਉੱਤੇ ਉਹਨਾਂ ਦੇ ਘਰ ਬਣਾਉਣਾ, ਉਹਨਾਂ ਦੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਮਤਲਬ ਡੀਸਿਲਟਿੰਗ ਕਰਨਾ, ਫਸਲ ਬਿਜਵਾਉਣਾ, ਉਹਨਾਂ ਦੇ ਬੱਚਿਆਂ ਦੇ ਸਕੂਲ ਠੀਕ ਹੋਣ, ਸਕੂਲ ਠੀਕ ਕਰਕੇ ਬੱਚਿਆਂ ਨੂੰ ਸਾਰਾ ਕਿਤਾਬਾਂ ਸਾਰਾ ਕੁਝ ਹੀ ਗਿਆ ਨਾ ਜੀ। ਫਿਰ ਉਹਨਾਂ ਨੂੰ ਨਵੇਂ ਸਿਰੇ ਤੋਂ ਯੂਨੀਫਾਰਮ ਕਿਤਾਬਾਂ ਦੇ ਕੇ ਸਕੂਲ 'ਚ ਭੇਜਣਾ, ਕਿਸਾਨ ਨੂੰ ਖੇਤ 'ਚ ਭੇਜਣਾ, ਦੁਕਾਨਦਾਰ ਨੂੰ ਉਹਦੇ ਕੰਮ 'ਤੇ ਲਾਉਣਾ, ਮਜ਼ਦੂਰ ਜਿਹੜਾ ਹੈਗਾ ਉਹ ਵੀ ਤਾਂ ਵਿਚਾਰਾ ਨਾਲ ਰਗੜਿਆ ਗਿਆ, ਜਿਹੜਾ ਚਾਹੇ ਖੇਤ ਮਜ਼ਦੂਰ ਹੈ ਚਾਹੇ ਦੂਜੇ ਮਜ਼ਦੂਰ ਹੈ, ਉਹਨਾਂ ਦਾ ਵੀ ਜਿਹੜਾ ਹੈਗਾ ਸਾਰਾ ਪੁਨਰਵਾਸ ਕਰਨਾ। ਇਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸਪੈਸ਼ਲ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਉਹ ਹੈ ਕਿ ਮਿਸ਼ਨ ਚੜ੍ਹਦੀ ਕਲਾ, ਜਿਹੜਾ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਮੰਤਰ ਦਿੱਤਾ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹ ਸਰਬੱਤ ਦੇ ਭਲੇ ਦਾ ਮਿਸ਼ਨ ਹੈ ਜੀ। ਇਹਦੇ 'ਚ ਮੈਂ ਤੁਹਾਡੇ ਜ਼ਰੀਏ ਤੁਹਾਨੂੰ ਵੀ ਕਰਦਾ ਜੀ ਸਾਰਿਆਂ ਨੂੰ, ਮੈਂ ਹਰ ਇੱਕ ਜਿਹੜਾ ਵੀ ਦੇਸ਼ ਵਾਸੀ, ਉਚੇਚੇ ਤੌਰ 'ਤੇ ਜਿਹੜਾ ਪੰਜਾਬੀ, ਚਾਹੇ ਉਹ ਪੰਜਾਬ 'ਚ ਰਹਿੰਦਾ, ਪੰਜਾਬ ਤੋਂ ਬਾਹਰ ਰਹਿੰਦਾ ਜਾਂ ਕਿਸੇ ਹੋਰ ਦੇਸ਼ 'ਚ ਰਹਿੰਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਸਮਾਂ ਹੈ ਕਿ ਆਪਾਂ ਜਿਹੜੇ ਸਾਡੇ ਭਰਾ ਆ ਉਹਨਾਂ ਨੂੰ ਸਾਡੀ ਲੋੜ ਆ। ਇਹ ਜ਼ਰੂਰੀ ਨਹੀਂ ਕਿ ਅਸੀਂ ਲੱਖ ਦੇਣਾ, 10 ਲੱਖ ਦੇਣਾ ਜਾਂ ਕਰੋੜ ਰੁਪਈਆ ਦੇਣਾ। ਆਪਾਂ 10 ਰੁਪਏ ਵੀ ਦੇ ਸਕਦੇ ਹਾਂ, 100 ਰੁਪਏ ਵੀ ਦੇ ਸਕਦੇ ਹਾਂ। ਅਤੇ ਉਹਦੇ ਵਾਸਤੇ ਜਿਹੜਾ ਤੁਹਾਡੀ ਵੈਬਸਾਈਟ ਹੈਗੀ ਆ ਉਹ rangla.punjab.gov.in, ਉਹਦੇ 'ਤੇ ਜਾ ਕੇ ਤੁਸੀਂ 10 ਰੁਪਏ ਵੀ ਡੋਨੇਟ ਕਰ ਸਕਦੇ ਹੋ, 10 ਲੱਖ ਵੀ ਕਰ ਸਕਦੇ ਹੋ, ਕਰੋੜ ਵੀ ਕਰ ਸਕਦੇ ਹੋ, ਜੋ ਜਿੰਨੀ ਕਿਸੇ ਦੀ ਸ਼ਰਧਾ ਹੋਵੇ, ਜਿੰਨੀ ਕਿਸੇ ਦੀ ਸਮਰੱਥਾ ਹੋਵੇ। ਬਟ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦਾਨ ਜ਼ਰੂਰ ਕਰੋ, ਦਾਨ ਦੇ ਵਿੱਚ ਬਰਕਤ ਹੁੰਦੀ ਆ। ਦਾਨ ਦੇ ਪੈਸੇ ਨਾਲ ਜਿਹੜਾ ਕੰਮ ਹੋਏਗਾ ਉਹ ਹਮੇਸ਼ਾ ਸਿਰੇ ਚੜ੍ਹੇਗਾ। ਉਹਦੇ ਨਾਲ ਅਸੀਂ ਸਾਰਾ ਜਿਹੜਾ ਪੰਜਾਬ ਹੈ, ਜਦੋਂ ਵੀ ਪੰਜਾਬ 'ਤੇ ਕ੍ਰਾਈਸਿਸ ਆਏ ਆ, ਅਸੀਂ ਆਪਰੇਸ਼ਨ ਸੰਧੂਰ ਦਾ ਵੀ ਸਾਡੇ ਲੋਕਾਂ ਨੇ ਸਾਹਮਣਾ ਕੀਤਾ, ਬੜੀ ਬਹਾਦਰੀ ਨਾਲ ਕੀਤਾ। ਇਹ ਵੀ ਬੜੀ ਵੱਡੀ ਮੁਸੀਬਤ ਹੈ, ਇਹਦਾ ਵੀ ਸਾਹਮਣਾ ਕਰ ਰਹੇ ਆ। ਔਰ ਪੰਜਾਬ ਇਸ ਦੁਖਾਂਤ 'ਚੋਂ ਉੱਭਰੇਗਾ, ਸਟਰੋਂਗ ਹੋ ਕੇ ਉੱਭਰੇਗਾ। ਅਸੀਂ ਨਵੇਂ ਜਿਹੜੇ ਜਿਹੜੇ ਅਸੀਂ ਹਸਪਤਾਲ ਬਣਾਵਾਂਗੇ, ਅਸੀਂ ਇਹ ਸੋਚ ਕੇ ਬਣਾ ਰਹੇ ਹਾਂ ਜੇ ਮੁੜ ਕੇ ਇਸ ਤਰ੍ਹਾਂ ਦਾ ਹੜ੍ਹ ਆ ਜਾਏ, ਬੰਨ੍ਹ ਵੀ ਇਹ ਸੋਚ ਕੇ ਬਣਾਵਾਂਗੇ, ਨਵੇਂ ਪੱਤਣ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਾਂਗੇ।